ਅੱਜ ਮੰਡ ਖੇਤਰ ਦੇ ਅਸੀਂ ਇਸ ਟਾਈਮ ਬੰਨ੍ਹ ਤੇ ਖੜ੍ਹੇ ਹਾਂ ਕਿ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਪਹਿਲਾ ਪ੍ਰਕਾਸ਼ ਦਿਹਾੜਾ ਵੀ ਆ, ਜਿਸ ਦੇ ਵਿੱਚ 16 ਪਿੰਡ ਤੋਂ ਵੱਧ ਜਿਹੜੇ ਪਿੰਡ ਡੁੱਬੇ ਹੋਏ ਆ, ਉੱਥੇ ਆਸੇ-ਪਾਸੇ ਗੁਰਦੁਆਰਾ ਸਾਹਿਬ ਦੇ ਆਸੇ-ਪਾਸੇ ਪਾਣੀ ਭਰਿਆ ਹੋਇਆ। ਇਸ ਕਰਕੇ ਅੱਜ ਸੰਗਤਾਂ ਵੱਲੋਂ ਬੰਨ੍ਹ ਦੇ ਉੱਤੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ। ਆਓ ਗੱਲਬਾਤ ਕਰਦੇ ਹਾਂ। ਬਾਬਾ ਜੀ, ਆਸੇ-ਪਾਸੇ ਪਿੰਡਾਂ ਦੇ ਵਿੱਚ ਪਾਣੀ ਭਰਿਆ ਹੋਇਆ ਔਰ ਸੰਗਤਾਂ ਵੱਲੋਂ ਅੱਜ ਬੰਨ੍ਹ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ, ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮਹਾਰਾਜ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀ ਸਾਰੀ ਹੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਮਹਾਰਾਜ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਇਹ ਸੇਵਾਵਾਂ ਔਰ ਲੰਗਰ ਚੱਲ ਰਹੇ ਨੇ। ਇੱਥੇ ਲਾਗੇ ਲਾਗੇ 16 ਪਿੰਡਾਂ ਦੇ ਵਿੱਚ ਪਾਣੀ ਭਰਿਆ ਹੋਣ ਕਰਕੇ, ਜੋ ਕਿ ਲੋਕਾਂ ਦੀਆਂ ਇਹ ਪਰੇਸ਼ਾਨੀਆਂ ਕਰਕੇ ਮਹਾਂਪੁਰਖਾਂ ਨੇ ਹੁਕਮ ਕੀਤਾ ਸੀ ਕਿ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹੈ, ਉਸ ਦੇ ਸੰਬੰਧ ਵਿੱਚ ਔਰ ਲੋਕਾਂ ਨੂੰ ਸੁੱਖ ਸ਼ਾਂਤੀ ਵਾਸਤੇ ਸੁਖਮਨੀ ਸਾਹਿਬ ਜੀ ਦਾ ਪਾਠ ਬੰਨ ਉੱਪਰ ਕਰਾਇਆ ਜਾਵੇ। ਇਸ ਕਰਕੇ ਸੁਖਮਨੀ ਸਾਹਿਬ ਜੀ ਦੇ ਭੋਗ ਪਾਏ ਗਏ ਔਰ ਲੰਗਰ ਪਾਣੀ ਲੱਗਿਆ।
ਤੋਂ ਬਾਰਿਸ਼ ਵੀ।
ਹਾਂਜੀ, ਬਾਰਿਸ਼ ਤੇ ਹੈਗੀ ਸੀ ਤੇ ਚਲੋ ਮਹਾਰਾਜ ਦਾ ਜਿਹੜਾ ਦਿਨ ਤੇ ਉਹ ਤੇ ਮਨਾਉਣਾ ਸੀ ਜੀ।
ਬਾਬਾ ਜੀ, ਸੁੱਖ ਸ਼ਾਂਤੀ ਲਈ ਅੱਜ ਸੁਖਮਨੀ ਸਾਹਿਬ ਦਾ ਪਾਠ ਕੀਤਾ ਗਿਆ ਔਰ ਇੰਨੀ ਮੁਸੀਬਤ ਦੇ ਵਿੱਚ ਵੀ ਆ, ਗੁਰਦੁਆਰਿਆਂ ਦੇ ਵਿੱਚ ਸਾਰੇ ਆਸੇ-ਪਾਸੇ ਪਾਣੀ ਭਰ ਚੁੱਕਾ, ਇੰਨੇ ਪਿੰਡ ਡੁੱਬ ਚੁੱਕੇ ਆ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਸਮਰਤਾ ਕਾਰ ਸੇ ਸਰਹਾਲੀ ਸੇ ਮਹਾਂਪੁਰਸ਼ਾਂ ਦਾ ਇਹ ਉਪਰਾਲਾ ਲੰਗਰ ਦਾ, ਤੇ ਮਹਾਂਪੁਰਸ਼ਾਂ ਨੇ ਕਿਹਾ ਇਲਾਕੇ ਦਾ ਭਲੇ ਬਦਲੇ ਸੁਨੀ ਸਾਰੇ ਜਾਪ ਕਰਾ ਕੇ, ਤੇ ਇੱਕ ਤੇ ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਦੂਜੇ ਇਲਾਕੇ ਦਾ ਭਲੇ ਬਾਰੇ ਅਰਦਾਸ ਕੀਤੀ, ਮਹਾਰਾਜ ਇਹਨਾਂ ਦਾ ਆਉਣ ਵਾਲਾ ਸਮਾਂ ਭਵਿੱਖ ਚੰਗਾ ਬਣੇ, ਮਹਾਰਾਜ ਇਹਨਾਂ ਦਾ ਭਲਾ ਕਰੇ, ਸਮਾਂ ਟਲ ਜਾਵੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ।
ਇੰਨੇ ਦੁੱਖ ਦੇ ਸਮੇਂ ਦੇ ਵਿੱਚ ਵੀ ਪਰਮਾਤਮਾ ਦਾ ਸਹਾਰਾ ਲੈ ਰਹੇ ਨੇ ਕਿ ਪਰਮਾਤਮਾ ਕਿਰਪਾ ਕਰੇ ਇਸ ਇਲਾਕੇ ਦੇ ਉੱਤੇ ਕਿ ਇੰਨੇ 10-15 ਦਿਨ ਤੋਂ ਲੋਕ ਇਸ ਪਾਣੀ ਦੇ ਵਿੱਚ ਘਿਰੇ ਹੋਏ ਨੇ, ਪਾਣੀ ਫੇਰ ਲਗਾਤਾਰ ਵੱਧ ਰਿਹਾ ਵਾ ਤੇ ਉੱਪਰੋਂ ਬਾਰਿਸ਼ ਵੀ ਲਗਾਤਾਰ ਪੈ ਰਹੀ ਆ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.